ਬਾਕੀ ਸਾਡੇ MLA ਸਾਹਿਬ ਦਾ ਵੀ ਬਹੁਤ ਬਹੁਤ ਧੰਨਵਾਦ। ਔਰ ਸਾਡੇ ਪੁਲਿਸ ਦੇ ਜਿੰਨੇ ਵੀ ਆਫੀਸਰ ਸਾਹਿਬਾਨ ਬੈਠੇ ਨੇ ਜਾਂ ਇੱਥੇ ਪਹੁੰਚੇ ਨੇ, ਉਹਨਾਂ ਦਾ ਸਪੈਸ਼ਲੀ ਧੰਨਵਾਦ ਕਰਦੇ ਆ। ਔਰ ਸਾਡੇ ਸਾਰੇ ਆਰਮੀ ਦੇ ਆਫੀਸਰ ਸਾਹਿਬਾਨਾਂ ਦਾ ਔਰ ਆਰਮੀ ਦੇ ਸਾਰੇ ਜਵਾਨਾਂ ਦਾ, ਕਿਉਂਕਿ ਇਹਨਾਂ ਦੇ ਕਰਕੇ ਹੀ ਆਪਾਂ ਸੇਫ ਰਹਿੰਦੇ ਆ ਘਰਾਂ ਦੇ ਵਿੱਚ। ਸੋ ਆਪਾਂ ਜਦੋਂ ਆਪਣੇ ਡੇਲੀ ਦੇ ਕੰਮਕਾਰ ਵੀ ਕਰਦੇ ਹੁੰਦੇ ਆ, ਜਾਂ ਆਪਾਂ ਸੁੱਤੇ ਪਏ ਹੁੰਦੇ ਆ, ਜਾਂ ਆਪੋ ਆਪਣੀ ਜ਼ਿੰਦਗੀ ਨੂੰ ਸਵਾਰਨ ਲੱਗੇ ਹੁੰਦੇ ਆ, ਉਦੋਂ ਵੀ ਇਹ ਆਪਣੀ ਨੀਂਦ ਖਰਾਬ ਕਰਕੇ, ਆਪਣੇ ਪਰਿਵਾਰਾਂ ਤੋਂ ਦੂਰ ਰਹਿ ਕੇ, ਆਪਣੀ ਜ਼ਿੰਦਗੀ ਦੇ ਉੱਤੇ ਰਿਸਕ ਚੱਕ ਕੇ ਆਪਣੀ ਜਿਹੜੀ ਹਿਫਾਜ਼ਤ ਕਰਦੇ ਆ, ਆਪਾਂ ਨੂੰ ਸੇਫ ਰੱਖਦੇ ਆ। ਔਰ ਇਹ ਸੱਚ ਆ, ਬਹੁਤ ਵੱਡਾ ਸੱਚ ਆ ਇਹ, ਆਪਾਂ ਨੂੰ ਮੰਨਣਾ ਪੈਣਾ। ਸੋ ਬਾਕੀ ਬਹੁਤ ਬਹੁਤ ਧੰਨਵਾਦ ਕਰਦੇ ਆ ਸਾਦਿਕ ਪਿੰਡ ਦਾ, ਇਹ ਮੇਲਾ ਇੱਥੇ ਆਰਗੇਨਾਈਜ਼ ਕਰਨ ਲਈ, ਸਾਨੂੰ ਬੁਲਾਉਣ ਲਈ, ਇਸ ਲਹਿਰ ਦਾ ਹਿੱਸਾ ਬਣਨ ਲਈ। ਔਰ ਬਾਬਾ ਫਰੀਦ ਜੀ ਦੀ ਧਰਤੀ ਦੇ ਉੱਤੇ ਆਏ ਆ, ਸਾਡਾ ਤਾਂ ਉਹ ਏਰੀਆ ਵੀ ਬਹੁਤ ਬਾਬਾ ਫਰੀਦ ਜੀ ਨੂੰ ਮੰਨਦਾ, ਸੋ ਮੈਂ ਖੁਦ ਬਹੁਤ ਮੰਨਦਾ। ਬਹੁਤ ਬਹੁਤ ਸ਼ੁਕਰਾਨਾ ਕਰਦਾ ਤੁਹਾਡਾ ਸਾਰਿਆਂ ਦਾ। ਬਾਕੀ ਦੋ ਕੁ ਗੱਲਾਂ ਕਰਕੇ ਆਪਾਂ ਇਹ ਖੇਡ ਮੇਲਾ ਸ਼ੁਰੂ ਕਰ ਦਾਂਗੇ। ਪਹਿਲੀ ਗੱਲ ਮੈਂ ਉਹਨਾਂ ਬੱਚਿਆਂ ਲਈ ਕਰਨੀ ਚਾਹੁੰਦਾ ਜਾਂ ਉਹਨਾਂ ਮਾਂ ਬਾਪ ਲਈ ਕਰਨਾ ਚਾਹੁੰਦਾ ਜਿਹੜੇ ਤੁਸੀਂ ਇੱਥੇ ਬੱਚਿਆਂ ਨੂੰ ਲੈ ਕੇ ਤਾਂ ਆਏ ਹੋ, ਪਰ ਤੁਹਾਡੇ ਬੱਚਿਆਂ ਨੇ ਇੱਥੋਂ ਜਿੱਤਣਾ ਨਹੀਂ। ਪਹਿਲਾਂ ਧਿਆਨ ਨਾਲ ਗੱਲ ਸੁਣ ਲਿਓ, ਬਹੁਤ ਬੱਚੇ ਇੱਥੋਂ ਹਾਰ ਕੇ ਜਾਣਗੇ, ਪਰ ਰੇਸ ਲੱਗਣ ਤੋਂ ਬਾਅਦ ਦੇ ਵਿੱਚ ਤੁਸੀਂ ਇਹ ਨਹੀਂ ਸੋਚਣਾ ਕਿ ਸਾਡਾ ਬੱਚਾ ਹਾਰ ਗਿਆ। ਤੁਹਾਡਾ ਬੱਚਾ ਹਾਰਿਆ ਨਹੀਂ, ਤੁਸੀਂ ਜਿੱਤ ਚੁੱਕੇ ਹੋ। ਪਹਿਲੀ ਗੱਲ, ਜਿਹੜਾ ਬੱਚਾ ਟਰੈਕ ਦੇ ਉੱਤੇ ਆ ਕੇ ਖੜ ਗਿਆ, ਉਹ ਜਿੱਤਿਆ ਹੀ ਹੁੰਦਾ। ਮੈਂ ਹਰ ਪਿੰਡ ਦੇ ਵਿੱਚ ਕਹਿਣਾ, ਕਿਉਂਕਿ ਬਾਹਲੇ ਮਾਂ ਪਿਓ ਤਾਂ ਬੱਚਿਆਂ ਦਾ ਧਿਆਨ ਹੀ ਨਹੀਂ ਦਿੰਦੇ। ਇਹ ਵੀ ਇੱਕ ਸੱਚ ਆ, 85% ਜਿਹੜੇ ਮਾਂ ਪਿਓ ਆਪਣੇ ਬੱਚਿਆਂ ਦਾ ਧਿਆਨ ਨਹੀਂ ਦਿੰਦੇ, ਉਹਨਾਂ ਨੂੰ ਕੋਈ ਲੇਖਾ ਦੇਖਾ ਨਹੀਂ, ਉਹਨਾਂ ਦਾ ਬੱਚਾ ਕੀ ਖਾਂਦਾ, ਕਿਹਦੇ ਕੋਲ ਬੈਠਦਾ, ਸਕੂਲ ਦੇ ਵਿੱਚ ਕੀ ਸਿੱਖਦਾ, ਉਹਨਾਂ ਨੂੰ ਕੁਝ ਨਹੀਂ ਪਤਾ ਹੁੰਦਾ। ਇਹਦਾ ਦੋ ਤਿੰਨ ਕੁ ਰੀਜ਼ਨ ਹੁੰਦੇ ਨੇ। ਪਹਿਲਾ ਰੀਜ਼ਨ ਤਾਂ ਇਹ ਹੁੰਦਾ ਕਿ ਮਾਂ ਪਿਓ ਨੇ ਇੱਕ ਆਪੇ ਵਧੀਆ ਜ਼ਿੰਦਗੀ ਨਹੀਂ ਜਿਉ ਕੇ ਦੇਖੀ ਹੁੰਦੀ, ਜਿਹੜੀ ਡਿਸਪਲਿਨ ਵਾਲੀ ਹੁੰਦੀ ਆ। ਜਿਹੜੇ ਬੰਦੇ ਨੇ ਜਵਾਨੀ ਦੇ ਵਿੱਚ ਆਪ ਬਹੁਤ ਘੱਟ ਮਿਹਨਤ ਕੀਤੀ ਹੁੰਦੀ ਆ, ਜਿਹਦਾ ਆਪਣਾ ਕੋਈ ਡ੍ਰੀਮ ਨਹੀਂ ਹੁੰਦਾ, ਉਹ ਬੰਦਾ ਸਰਵਾਈਵਲ ਮੋਡ ਦੇ ਉੱਤੇ ਲੱਗਿਆ ਹੁੰਦਾ। ਸੋ ਬਾਅਦ ਦੇ ਵਿੱਚ ਮੇਰੇ ਵਰਗਾ ਕੀ ਕਰਦਾ, ਹੁਣ ਧਿਆਨ ਨਾਲ ਗੱਲ ਸੁਣਿਓ, ਜ਼ਿਆਦਾ ਟਾਈਮ ਨਹੀਂ ਲੈਣਾ। ਮੰਨ ਲਓ ਮੈਂ ਜ਼ਿੰਦਗੀ 'ਚ ਕੁਝ ਨਹੀਂ ਕੀਤਾ, ਬਹੁਤ ਪੰਜਾਬ ਦੇ ਮੁੰਡਿਆਂ ਕੁੜੀਆਂ ਨਾਲ ਇਹ ਹੋ ਵੀ ਰਿਹਾ। 26 ਸਾਲ ਦੀ ਉਮਰ ਤੱਕ ਮੈਂ ਇੱਕ ਅਨਸਕਸੈਸਫੁਲ ਬੰਦਾ, ਨਾ ਮੈਂ ਪੜ੍ਹਿਆ, ਨਾ ਮੈਂ ਆਪਣੀ ਜ਼ਿੰਦਗੀ 'ਚ ਕੋਈ ਕੰਮ ਨੂੰ ਲੈ ਕੇ ਸੀਰੀਅਸ ਹੋਇਆ, ਨਾ ਮੈਂ ਖੇਤੀ ਕਰੀ। 27 ਸਾਲ ਦੀ ਉਮਰ ਦੇ ਵਿੱਚ ਮੇਰੇ ਘਰਦਿਆਂ ਨੇ ਮੇਰਾ ਵਿਆਹ ਕਰਤਾ। ਵਿਆਹ ਕਰਨ ਤੋਂ ਬਾਅਦ 2 ਸਾਲ ਬਾਅਦ ਮੇਰੇ ਨਿਆਣੇ ਹੋ ਗਏ 28, 29 ਸਾਲ ਦੀ ਉਮਰ 'ਚ। ਫਿਰ ਬੱਚੇ ਨੂੰ ਸਿਖਾਇਆ ਜਾਂਦਾ ਕਿ ਆਪਣੇ ਮਾਂ ਪਿਓ ਦੀ ਰਿਸਪੈਕਟ ਕਰੋ। ਹੁਣ ਤੁਸੀਂ ਇਹ ਦੇਖੋ ਵੀ ਜਿਹੜੇ ਮੇਰੇ ਵਰਗੇ ਬੰਦੇ ਨੇ ਸਾਰੀ ਉਮਰ ਆਪਣੀ ਰਿਸਪੈਕਟ ਖੁਦ ਨਹੀਂ ਕਰੀ, ਉਹਦੀ ਬੱਚਾ ਕਿੱਥੋਂ ਕਰੂਗਾ?
ਜਦ ਬੱਚਾ ਥੋੜ੍ਹਾ ਜਿਹਾ ਸਿੰਸੀਅਰ ਹੁੰਦਾ, ਚੀਜ਼ਾਂ ਨੂੰ ਸਮਝਣ ਦੀ ਕੋਸ਼ਿਸ਼ ਕਰਦਾ, ਆਪਣੇ ਪਿਓ ਵੱਲ ਦੇਖਦਾ, ਆਪਣੀ ਮਾਂ ਵੱਲ ਦੇਖਦਾ ਕਿ ਇਹਨਾਂ ਨੇ ਤਾਂ ਕੁਝ ਕੀਤਾ ਹੀ ਹੈ ਨਹੀਂ। ਨਾ ਮੇਰਾ ਪਿਓ ਕਦੇ ਮਿਹਨਤ ਕਰਨ ਗਰਾਊਂਡ 'ਚ ਜਾਂਦਾ, ਨਾ ਮੇਰੇ ਪਿਓ ਨੇ ਖੇਤੀ ਉਹ ਬਹੁਤ ਧਿਆਨ ਨਾਲ ਕੀਤੀ ਆ, ਨਾ ਮੇਰੇ ਪਿਓ ਦਾ ਮੇਰੀ ਮਾਂ ਦਾ ਕੋਈ ਅਲੱਗ ਸੁਪਨਾ ਸੀ ਦੁਨੀਆ ਦੇ ਉੱਤੋਂ। ਫਿਰ ਉਹੀ ਕੁਝ ਬੱਚੇ ਹੀ ਸਿੱਖ ਜਾਂਦਾ। ਜਦ ਆਪਾਂ ਹੀ 8-10 ਵਜੇ ਉੱਠਣਾ, ਬੱਚਾ ਵੀ ਉਦੋਂ ਉੱਠਣ ਲੱਗ ਜਾਂਦਾ। ਜਦ ਮਾਂ ਪਿਓ ਸਾਰਾ ਦਿਨ ਫੋਨ ਦੇਖੀ ਜਾਂਦੇ ਨੇ, ਬੱਚਾ ਵੀ ਫੋਨ ਦੇਖਣ ਲੱਗ ਜਾਂਦਾ। ਉਹੀ ਚੀਜ਼ਾਂ ਬੱਚੇ ਦੇ ਵਿੱਚ ਆ ਜਾਂਦੀਆਂ ਨੇ। ਸੋ ਪਹਿਲੀ ਗੱਲ, ਜੇ ਬੱਚੇ ਨੂੰ ਵਧੀਆ ਬਣਾਉਣਾ ਤਾਂ ਪਹਿਲਾਂ ਮਾਂ ਪਿਓ ਦਾ ਸਿਆਣਾ ਹੋਣਾ ਵੀ ਬਹੁਤ ਜ਼ਰੂਰੀ ਹੁੰਦਾ। ਜਿਹੜੇ ਬੱਚਿਆਂ ਦੇ ਮਾਂ ਪਿਓ ਆਪਣੀ ਜ਼ਿੰਦਗੀ ਦੇ ਵਿੱਚ ਸਟਰਗਲ ਕਰਕੇ ਉੱਪਰ ਗਏ ਹੁੰਦੇ ਨੇ, ਉਹਨਾਂ ਦੇ ਬੱਚੇ ਛੇਤੀ ਛੇਤੀ ਮਾਰ ਨਹੀਂ ਖਾਂਦੇ। ਪਹਿਲੀ ਘਾਟ ਤਾਂ ਉਹ ਬੱਚਿਆਂ ਨੂੰ ਪੈਂਦੀ ਹੈ ਜਿਨ੍ਹਾਂ ਦੇ ਮਾਂ ਪਿਓ ਨੇ ਖੁਦ ਨਹੀਂ ਮਿਹਨਤ ਕੀਤੀ ਹੁੰਦੀ। ਦੂਜੀ ਕੈਟਾਗਰੀ ਇਹ ਹੁੰਦੀ ਆ ਕਿ ਪੈਸੇ ਦੇ ਪਿੱਛੇ ਪਏ ਹੁੰਦੇ ਨੇ। ਸਵੇਰੇ ਉੱਠਣਾ, ਆਪੋ ਆਪਣੇ ਕੰਮਾਂ ਵੱਲ ਨੂੰ ਹੋ ਜਾਣਾ, ਬੱਚਿਆਂ ਦਾ ਕੋਈ ਧਿਆਨ ਨਹੀਂ ਦਿੰਦੇ। ਬਾਅਦ ਦੇ ਵਿੱਚ ਤੁਹਾਨੂੰ ਪਤਾ ਲੱਗਦਾ ਤੁਹਾਡੇ ਕੋਲ ਪੈਸਾ ਤਾਂ ਆ ਜਾਂਦਾ, ਪਰ ਉਹ ਸਾਰਾ ਪੈਸਾ ਤੁਹਾਡਾ ਬੱਚਾ ਵੱਡਾ ਹੋ ਕੇ ਉਡਾ ਦਿੰਦਾ। ਜਿਹੜਾ ਤੁਸੀਂ ਸਾਰੀ ਉਮਰ ਦੀ ਤੁਹਾਡੀ ਕਮਾਈ ਹੁੰਦੀ ਆ, ਤੁਹਾਡਾ ਬੱਚਾ ਦੇਖਦੇ ਦੇਖਦੇ ਸਾਰੀ ਕਮਾਈ ਉਡਾ ਦਿੰਦਾ, ਉਹਦਾ ਵੀ ਕੋਈ ਫਾਇਦਾ ਨਹੀਂ। ਸੋ ਮੈਂ ਤੁਹਾਨੂੰ ਇਹ ਕਹਿਣਾ ਵੀ ਤੁਸੀਂ ਹਾਰੇ ਨਹੀਂ, ਤੁਸੀਂ ਜਿੱਤ ਚੁੱਕੇ ਹੋ, ਤੁਸੀਂ ਇੱਥੇ ਪਹੁੰਚ ਗਏ। ਅੱਜ ਤੁਹਾਡਾ ਬੱਚਾ ਇੱਥੇ ਸੈਂਕੜਿਆਂ ਲੋਕਾਂ ਦੇ ਮੂਹਰੇ ਪਰਫਾਰਮੈਂਸ ਦਊ, ਉਹਦੇ ਅੰਦਰੋਂ ਡਰ ਨਿਕਲੂ। ਪਹਿਲਾਂ ਤਾਂ ਬੱਚੇ ਡਰਦੇ ਹੀ ਬਹੁਤ ਨੇ ਆਪਣੇ। ਅੱਜ ਬੱਚਾ ਤੁਹਾਡਾ ਇੱਥੇ ਪਰਫਾਰਮੈਂਸ ਦਊ, ਤਾੜੀਆਂ ਵੱਜਣਗੀਆਂ, ਸੋ ਉਹਦੇ ਅੰਦਰੋਂ ਇੱਕ ਡਰ ਨਿਕਲਣਾ। ਜਦ ਡਰ ਨਿਕਲ ਗਿਆ, ਬੱਚਾ ਆਲਰੇਡੀ ਤਕੜਾ ਹੋ ਜਾਂਦਾ। ਸੋ ਬੱਚਾ ਤੁਹਾਡਾ ਜਿੱਤਿਆ ਹੀ ਹੋਊ। ਔਰ ਜਿਹੜੀ ਸਪੋਰਟਸ ਹੁੰਦੀ ਆ, ਐਥਲੈਟਿਕ ਹੁੰਦੀ ਆ, ਇਹ 5-7 ਦਿਨਾਂ ਦੀ ਜਾਂ 5-7 ਮਹੀਨਿਆਂ ਦੀ ਗੇਮ ਨਹੀਂ, ਇਹਦੇ ਵਿੱਚ ਸਾਲਾਂ ਦੇ ਸਾਲ ਲੱਗਦੇ ਆ ਬੰਦੇ ਨੂੰ ਤਕੜਾ ਹੋਣ ਲਈ। ਸੋ ਹਾਰਿਆ ਨਹੀਂ ਹੋਊ ਤੁਹਾਡਾ ਬੱਚਾ, ਤੁਸੀਂ ਜਿੱਤ ਕੇ ਹੀ ਗਏ ਹੋ। ਇੱਕ ਵਾਰੀ ਤਾੜੀਆਂ ਮਾਰ ਦਿਓ ਆਪਣੇ ਆਪ ਲਈ। ਬਾਕੀ ਮੈਂ ਤੁਹਾਨੂੰ ਇੱਕ ਭਰੋਸਾ ਹੋਰ ਦਵਾਉਣਾ। ਵੀਰ ਨੇ ਇੱਕ ਗੱਲ ਕੀਤੀ ਸੀ ਕਿ ਜਦੋਂ ਅਸੀਂ ਕੰਮ ਸ਼ੁਰੂ ਕੀਤਾ ਸੀ, ਬਹੁਤ ਲੋਕਾਂ ਨੇ ਕ੍ਰਿਟੀਸਾਈਜ਼ ਕੀਤਾ ਕਿ ਇਹ ਕਿਹੜੀ ਗੱਲ ਆ, ਬੱਚੇ ਲਈ ਫਿਰੀ ਜਾਂਦੇ, ਉਹਨਾਂ ਦਾ ਕੀ ਫਿਊਚਰ ਹੋ ਸਕਦਾ। ਫਿਊਚਰ ਤੁਹਾਡੇ ਮੂਹਰੇ ਤੁਹਾਡੇ ਪਿੰਡ ਦੀ ਬੱਚੀ ਅੱਜ ਨਵਜੋਤ ਕੌਰ ਖੜੀ ਆ। ਇੱਕ ਵਾਰੀ ਤਾੜੀਆਂ ਮਾਰ ਦਿਓ ਨਵਜੋਤ ਲਈ। ਅੱਜ ਨਵਜੋਤ ਨੂੰ ਸਾਰੇ ਜਾਣਦੇ ਨੇ ਔਰ ਜੇ ਐਵੇਂ ਹੀ ਇਹ ਬੱਚੀ ਮਿਹਨਤ ਕਰਦੀ ਰਹੀ, ਪਰਿਵਾਰ ਇਹਦਾ ਧਿਆਨ ਦਿੰਦਾ ਰਿਹਾ, ਤੁਹਾਡੇ ਪਿੰਡ ਦੀ ਇਹਨੂੰ ਸਪੋਰਟ ਆਉਂਦੀ ਰਹੀ, ਤਾਂ ਪੂਰੇ ਇੰਡੀਆ ਲੈਵਲ ਦੇ ਉੱਤੇ ਇਹ ਬੱਚੀ ਜਿੱਤ ਕੇ ਆਪਣੇ ਪਿੰਡ ਦਾ ਨਹੀਂ, ਆਪਣੇ ਜ਼ਿਲ੍ਹੇ ਦਾ ਨਹੀਂ, ਪੂਰੇ ਪੰਜਾਬ ਦਾ ਨਾਮ ਰੋਸ਼ਨ ਕਰੂਗੀ। ਇਹਦੇ ਵਿੱਚ ਇੰਨੀ ਕਪੈਸਿਟੀ ਆ, ਇਹਦੇ ਪ੍ਰਮਾਤਮਾ ਨੇ ਇੰਨਾ ਗੁਣ ਪਾਇਆ ਹੋਇਆ। ਸੋ ਮੈਂ ਤੁਹਾਨੂੰ ਇੱਕ ਵਾਅਦਾ ਦਵਾਉਣਾ, ਫਿਰ ਆਪਾਂ ਆਪਣੀਆਂ ਖੇਡਾਂ ਸ਼ੁਰੂ ਕਰਵਾ ਲਾਂਗੇ। ਇਹ ਜਿਹੜੀ ਲਹਿਰ ਦਾ ਅੱਜ ਤੁਸੀਂ ਹਿੱਸਾ ਬਣੇ ਹੋ, ਇਹ ਤੁਹਾਡੇ ਦੇਖਦੇ ਦੇਖਦੇ ਬਹੁਤ ਵੱਡੀ ਹੋ ਜਾਣੀ ਹੈ ਇੱਕ ਦਿਨ। ਇਹ ਕਲੀਅਰ ਆ, ਕਿਉਂਕਿ ਹੁਣ ਮੇਰੀ ਇੱਕ ਗੱਲ ਧਿਆਨ ਨਾਲ ਸੁਣ ਲਿਓ ਸਾਰੇ। ਮੈਂ ਅਨਮੋਲ ਕਵਾਤਰਾ ਬਾਈ ਨਾਲ ਪੋਡਕਾਸਟ ਕੀਤਾ ਸੀ। ਬਾਈ ਕਹਿੰਦਾ, ਤੁਸੀਂ ਇੰਨਾ ਕਲੀਅਰ ਕਿਵੇਂ ਕਹਿ ਦਿੰਦੇ ਹੋ? ਮੈਂ ਅੱਜ ਤੋਂ 2 ਸਾਲ ਪਹਿਲਾਂ ਵੀ ਕਹਿਤਾ ਸੀ ਕਿ ਇੱਕ ਦਿਨ ਸਾਰੇ ਪੰਜਾਬ ਦੇ ਬੱਚੇ ਭੱਜਣਗੇ। ਉਹ ਮੈਂ ਅੱਜ ਤੁਹਾਡੇ ਮੂਹਰੇ ਖੜਾ। ਅੱਜ ਵੀ ਇੱਥੇ ਆਪਣੇ ਕੋਲ 1500-1600 ਬੱਚਾ ਜਿਹੜਾ ਅੱਜ ਇੱਥੇ ਪ੍ਰੈਕਟਿਸ ਕਰੂਗਾ ਜਾਂ ਆਪਣੀ ਗੇਮ ਖੇਡੂ।
ਦੇਖੋ, ਜੇ ਕਿਸੇ ਮਾਂ-ਬਾਪ ਨੂੰ ਤੁਸੀਂ ਪੁੱਛੋਗੇ, ਕਿਸੇ ਵਧੀਆ ਪਿਓ ਨੂੰ ਪੁੱਛੋਗੇ ਕਿ ਤੂੰ ਆਪਣੇ ਬੱਚੇ ਦੀ ਪਰਵਰਿਸ਼ ਵਧੀਆ ਕਰੇਗਾ, ਤਾਂ ਤੁਹਾਨੂੰ ਪਿਓ ਕਹੂ ਕਿ ਤੂੰ ਇਹ ਕਿਹੜੀ ਗੱਲ ਪੁੱਛਦਾ, ਕਿਉਂਕਿ ਬੱਚੇ ਦੀ ਪਰਵਰਿਸ਼ ਕਰਨਾ ਮਾਂ ਪਿਓ ਦਾ ਫਰਜ਼ ਹੁੰਦਾ। ਇਹ ਜਿਹੜੀਆਂ ਖੇਡਾਂ ਨੇ, ਇਹ ਜਿਹੜੀ ਲਹਿਰ ਆ, ਇਹ ਸਾਡੇ ਬੱਚੇ ਵਾਂਗ ਨੇ ਸਾਡੇ ਲਈ। ਸਮਝ ਲਓ ਅਸੀਂ ਇੱਕ ਬੱਚਾ ਹੀ ਪੈਦਾ ਕੀਤਾ ਹੋਇਆ, ਅਸੀਂ ਇਹਨੂੰ ਬੱਚੇ ਵਾਂਗ ਤਕੜਾ ਕਰ ਰਹੇ ਹਾਂ ਡੇ 1 ਤੋਂ। ਔਰ ਇੱਕ ਦਿਨ ਜਿੱਦਣ ਇਹ ਜਵਾਨ ਹੋ ਗਿਆ, ਤੁਸੀਂ ਯਕੀਨ ਮੰਨਿਓ ਕਿ ਇੰਡੀਆ ਦੇ ਕੋਨੇ-ਕੋਨੇ ਵਿੱਚ ਇਹ ਗੱਲ ਚੱਲ ਵੀ ਰਹੀ ਆ ਕਿ ਪੰਜਾਬ ਦੇ ਵਿੱਚ ਇਹ ਲਹਿਰ ਉੱਠੀ ਹੋਈ ਆ ਔਰ ਅੱਗੇ ਜਾ ਕੇ ਬਹੁਤ ਵੱਡੇ ਲੈਵਲ ਦੇ ਉੱਤੇ ਚੱਲੂਗੀ। ਇਹਦੇ ਵਿੱਚ ਬਸ ਤੁਹਾਡਾ ਸਾਥ ਦੇਣਾ ਸਾਡੇ ਲਈ ਜ਼ਰੂਰੀ ਆ। ਅਸੀਂ ਆਪਣੇ ਵੱਲੋਂ ਪੂਰੇ ਜੋਸ਼ ਨਾਲ ਖੜੇ ਆ। ਔਰ ਤੁਹਾਨੂੰ ਮੈਂ ਦੱਸ ਦਿੰਦਾ ਕਿ ਅੱਜ ਜਪਨੀਤ ਨੇ ਇੱਥੇ ਭੱਜਣਾ, ਲਹਿਰਾ ਗਾਗਾ ਤੋਂ ਬੱਚੀ, ਜੇ ਅੱਜ ਇੱਕ ਰੇਸ ਹੋਰ ਜਿੱਤ ਗਈ ਤਾਂ ਇੱਕ ਪੂਰੀ ਐਕਟਿਵਾ ਸਕੂਟੀ ਉਹਦੇ ਅੱਜ ਨਾਮ ਲੱਗ ਜਾਣੀ ਆ। ਸੋ 14 ਸਾਲ ਦੀ ਬੱਚੀ ਨੇ ਐਕਟਿਵਾ ਸਕੂਟੀ ਜਿੱਤੀ ਆ ਔਰ ਹਰ ਟੂਰਨਾਮੈਂਟ ਤੋਂ ਵਧੀਆ ਪ੍ਰਾਈਜ਼ ਲੈ ਕੇ ਜਾਂਦੀ ਆ। ਸੋ ਆਉਣ ਵਾਲੇ ਫਿਊਚਰ ਦੇ ਵਿੱਚ ਇਸ ਤੋਂ ਵੀ ਵੱਡੇ ਟੂਰਨਾਮੈਂਟ ਸਾਡੇ ਤੈਅ ਹੋ ਚੁੱਕੇ ਨੇ, ਜਿਨ੍ਹਾਂ ਦੀਆਂ ਡੇਟਾਂ ਫਿਕਸ ਨੇ, ਇਨਾਮ ਵੀ ਬਹੁਤ ਵੱਡੇ ਨੇ। ਔਰ ਜਿਹੜੀ ਸਭ ਤੋਂ ਵਧੀਆ ਚੀਜ਼ ਆ, ਆਉਣ ਵਾਲੇ ਟੂਰਨਾਮੈਂਟਾਂ ਦੇ ਵਿੱਚ ਡੋਪ ਟੈਸਟ ਵੀ ਵੱਡੇ ਲੈਵਲ ਦੇ ਉੱਤੇ ਕੀਤਾ ਜਾਊਗਾ। ਇਹ ਚੀਜ਼ ਲਈ ਤਾੜੀ ਮਾਰ ਦਿਓ। ਹਾਂਜੀ, ਹਾਂ, ਇੱਥੇ ਵੀ ਤੁਹਾਡੇ ਪਿੰਡ ਨੇ ਪ੍ਰਬੰਧ ਕੀਤਾ ਹੋਇਆ ਡੋਪ ਟੈਸਟ ਕਰਨ ਦਾ, ਪਰ ਮੈਂ ਚਾਹੁੰਦਾ ਕਿ ਵੱਡੀ ਲੈਬੋਰੇਟਰੀ ਤੋਂ ਹੋਣ, ਕਿ ਕੋਈ ਬੰਦਾ ਕੱਲ੍ਹ ਨੂੰ ਕਿੰਤੂ ਪਰੰਤੂ ਨਾ ਕਰੇ ਕਿ ਹਾਂ ਯਾਰ, ਸਾਡੇ ਬੱਚੇ ਨਾਲ ਧੱਕਾ ਹੋਇਆ। ਪ੍ਰੋਫੈਸ਼ਨਲ ਟੀਮਾਂ ਆਉਣਗੀਆਂ, ਪੂਰਾ ਡੋਪ ਟੈਸਟ ਹੋ ਕੇ, ਔਰ ਇੱਥੋਂ ਮਿਹਨਤੀ ਬੱਚਾ ਹੀ ਜਿੱਤ ਕੇ ਲੈ ਕੇ ਜਾਊਗਾ। ਇਹ ਨਹੀਂ ਕਿ ਕੋਈ ਬੰਦਾ 6 ਮਹੀਨੇ ਚ ਉੱਠਿਆ, ਸਰੀਰ ਤਿਆਰ ਕਰਿਆ ਔਰ ਐਥਲੀਟ ਬਣ ਗਿਆ। ਸੋ ਇੱਕ ਵਾਰੀ ਤਾੜੀ ਮਾਰੋ, ਫਿਰ ਆਪਾਂ ਟੂਰਨਾਮੈਂਟ ਆਪਣਾ ਸ਼ੁਰੂ ਕਰਾਂਗੇ।
ਹੈਲੋ, ਹੈਲੋ। ਲੈ ਵੀ ਪਿੰਕੇ ਬਾਈ, ਸੰਦੀਪ ਤੇ ਜਗਤਾਰ ਇਹਨਾਂ ਜੁੜਿਆ ਸੀ ਜਗਤਾਰ, ਤੇ ਜਗਤਾਰ ਨੇ ਇਸ ਇਲਾਕੇ 'ਚ ਇਤਿਹਾਸ ਰਚਿਆ। ਪਹਿਲੀ ਵਾਰ ਇਤਿਹਾਸ ਦੇ ਵਿੱਚ ਐਥਲੈਟਿਕ ਟੂਰਨਾਮੈਂਟ ਹੋ ਰਿਹਾ ਔਰ ਜਗਤਾਰ ਤੇ ਸੰਦੀਪ ਦੀ ਬਦੌਲਤ ਇਹਨਾਂ ਸ਼ੁਰੂਆਤ ਕੀਤੀ ਸੀ। ਇਸ ਮੇਰੇ ਹਿਸਾਬ ਨਾਲ ਜਦੋਂ ਰਿਟਾਇਰ ਹੋ ਕੇ ਆਏ ਸੀ, ਉਹ ਤੋਂ ਬਾਅਦ ਸ਼ੁਰੂਆਤ ਕੀਤੀ ਸੀ ਦੋ ਜਾਂ ਚਾਰ ਬੱਚਿਆਂ ਤੋਂ, ਅੱਜ 400 ਪਿੰਕੇ ਬਾਈ ਇਹਨਾਂ ਕੋਲ ਬੱਚਾ ਹੈ ਜਿਹੜਾ ਸੁਬਹ ਤੇ ਸ਼ਾਮ ਨੂੰ ਟ੍ਰੇਨਿੰਗ ਕਰਦਾ ਹੈ। ਤੇ ਦੋ ਸ਼ਬਦ ਪਿੰਕਾ ਬਾਈ ਪਹੁੰਚਾ। ਲੈ ਵੀ ਜਗਤਾਰ।
ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਜਿਹੜਾ ਆਪਾਂ ਐਥਲੈਟਿਕ ਟੂਰਨਾਮੈਂਟ ਕਰਵਾ ਰਹੇ ਹਾਂ, ਸ੍ਰੀ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਨੂੰ ਸਮਰਪਿਤ ਹੈ ਕਿ ਪਹਿਲਾਂ ਆਪਾਂ ਕ੍ਰਿਕਟ ਦਾ ਟੂਰਨਾਮੈਂਟ ਕਰਾਉਂਦੇ ਹੁੰਦੇ ਸੀ ਇਹਨਾਂ ਡੇਟਸ ਦੇ ਵਿੱਚ, ਤੇ ਨਾਊਡੇਜ਼ ਆਪਾਂ ਵੀ ਇੱਕ ਐਥਲੈਟਿਕ ਟੂਰਨਾਮੈਂਟ, ਜਿਹੜੀ ਇੱਕ ਲਹਿਰ ਚੱਲੀ ਹੋਈ ਹੈ ਪੰਜਾਬ ਦੇ ਵਿੱਚ ਕਿ ਬੱਚਿਆਂ ਨੂੰ ਜਾਂ ਤਾਂ ਗੁਰੂ ਘਰ ਨਾਲ ਜੋੜਨਾ ਜਾਂ ਫਿਰ ਗਰਾਊਂਡ ਨਾਲ ਜੋੜਨਾ, ਕਿਉਂਕਿ ਇਹ ਦੋ ਹੀ ਰਾਸਤੇ ਆ ਜਿਨ੍ਹਾਂ ਤੋਂ ਆਪਾਂ ਬੱਚੇ ਇੱਕ ਚੰਗੀ ਸੋਚ ਵੱਲ ਨੂੰ ਜਾ ਸਕਦੇ ਹਾਂ। ਤੇ ਆਪਾਂ ਹਰ ਮਾਂ ਪਿਓ ਚਾਹੁੰਦਾ, ਜਿਵੇਂ ਪਿੰਕੇ ਬਾਈ ਨੇ ਗੱਲ ਕੀਤੀ ਹੈ ਕਿ ਬੱਚੇ ਚੰਗੇ ਹੋਣ, ਸਾਡੇ ਮਾੜੀ ਸੰਗਤ ਤੋਂ ਬਚੇ ਰਹਿਣ। ਪਰ ਬਚਣਗੇ ਕਿਵੇਂ ਉਹ? ਆਪਾਂ ਐਫਰਟ, ਮਾਂ ਪਿਓ ਐਫਰਟ ਕਰ ਰਿਹਾ, ਉਹ ਵੀ ਆਪਾਂ ਜੇ ਉਹ ਐਫਰਟ ਕਰ ਰਿਹਾ ਤਾਂ ਉਹਨਾਂ ਨੂੰ ਜਾਂ ਤਾਂ ਗੁਰੂ ਘਰ ਭੇਜੂਗਾ ਤੇ ਜਾਂ ਫਿਰ ਉਹਨਾਂ ਨੂੰ ਗਰਾਊਂਡ ਨਾਲ ਜੋੜੂਗਾ, ਲੈ ਕੇ ਆਊਗਾ ਉਹਨਾਂ ਨੂੰ। ਤੇ ਬਾਕੀ ਰਹੀ ਗੱਲ ਜਿਹੜੀ ਆਪਾਂ ਪਿੰਕੇ ਬਾਈ ਦਾ ਬਹੁਤ ਬਹੁਤ ਧੰਨਵਾਦ ਆ, ਜਿਨ੍ਹਾਂ ਨੇ ਇੱਕ ਲਹਿਰ ਚਲਾਈ ਹੈ, ਇੱਕ ਕ੍ਰਾਂਤੀ ਚੱਲੀ ਹੋਈ ਹੈ ਪੰਜਾਬ ਦੇ ਵਿੱਚ ਕਿ ਹਰ ਬੱਚਾ ਗਰਾਊਂਡ ਦੇ ਨਾਲ ਜੁੜੇ, ਤੇ ਅਸੀਂ ਉਸ ਜਿਹੜੀ ਲਹਿਰ ਆ, ਉਹ ਕ੍ਰਾਂਤੀ, ਉਹਦਾ ਹਿੱਸਾ ਬਣਨ ਜਾ ਰਹੇ ਹਾਂ। ਪਹਿਲਾ ਐਥਲੈਟਿਕ ਟੂਰਨਾਮੈਂਟ ਜਿਹੜਾ ਕਰਵਾ ਰਹੇ ਹਾਂ। ਬਹੁਤ ਬਹੁਤ ਧੰਨਵਾਦ ਆ ਉਹਨਾਂ ਮੇਰੇ ਸਾਥੀਆਂ ਦਾ ਜੋ ਮੇਰੇ ਨਾਲ ਖੜੇ ਨੇ ਮੋਢੇ ਨਾਲ ਮੋਢਾ ਲਾ ਕੇ ਇਸ ਟੂਰਨਾਮੈਂਟ ਨੂੰ ਆਰਗੇਨਾਈਜ਼ ਕਰਨ ਵਾਸਤੇ। ਤੇ ਖਾਸ ਧੰਨਵਾਦ ਆ ਪਿੰਡ ਦੀ ਪੰਚਾਇਤ ਦਾ, ਜਿਨ੍ਹਾਂ ਨੇ ਸਾਨੂੰ ਬਹੁਤ ਭਰਵਾਂ ਹੁੰਗਾਰਾ ਦਿੱਤਾ, ਜਾਂ ਕਿ ਗਰਾਊਂਡ ਹੋਵੇ ਜਾਂ ਫਿਰ ਸਾਨੂੰ ਕਿਸੇ ਵੀ ਫਾਈਨੈਂਸ਼ੀਅਲ ਤਰੀਕੇ ਦੀ ਕੋਈ ਵੀ ਲੋੜ ਹੋਵੇ, ਸਾਨੂੰ ਉਹ ਸਾਡੇ ਨਾਲ ਖੜੇ ਨੇ। ਜੋ ਵੀ ਮੇਰੇ ਨਾਲ ਮੇਰੇ ਦੋਸਤ ਜਿਹੜੇ ਫੋਰਨ ਚ ਆ ਜਾਂ ਫਿਰ ਫੌਜ ਦੇ ਵਿੱਚ ਨੇ, ਜਿਨ੍ਹਾਂ ਨੇ ਮੈਨੂੰ ਬਹੁਤ ਜ਼ਿਆਦਾ ਸਾਥ ਦਿੱਤਾ ਹੈ, ਬਹੁਤ ਬਹੁਤ ਧੰਨਵਾਦ ਆ ਹਰ ਇੱਕ ਉਸ ਵਿਅਕਤੀ ਦਾ ਜੋ ਮੇਰੇ ਨਾਲ ਹੈ। ਤਾਂ ਇੱਕ ਮੈਂ ਜੈਕਾਰਾ ਜੋ ਇੱਕ ਚੜ੍ਹਦੀ ਕਲਾ ਵਾਲਾ ਹੋਊਗਾ ਸਾਰਿਆਂ ਵਾਸਤੇ, ਇਸ ਅਕਾਲ ਯੁਕਤ ਖੇਡਾਂ ਵਾਸਤੇ, ਉਹ ਮੇਰੇ ਨਾਲ ਬੋਲ ਕੇ ਸਾਰੇ ਜਾਣੇ ਬਾਂਹ ਖੜੀ ਕਰਕੇ ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਸ਼ੁਰੂ ਕਰੀਏ ਜੀ ਆਪਾਂ।
ਲਓ ਜੀ।
ਰਹੀ ਆ ਅੰਡਰ 8 ਗਰਲਜ਼, ਕਿਰਪਾ ਕਰਕੇ ਕਾਪੀ ਦੇ ਉੱਪਰ ਲਿਖ ਲਿਓ, ਅੰਡਰ 8 ਗਰਲਜ਼ ਫਸਟ ਹੀਟ।
ਹਾਂਜੀ ਵੀਰੇ, ਇਧਰੋਂ ਨੋਟ ਹੋ ਗਈ ਹੈ ਆਪਣੀ।
ਠੀਕ ਹੈ ਸਰ।
ਤੇ ਜਦੋਂ ਤੁਹਾਡੇ ਵੱਲੋਂ ਇਸ਼ਾਰਾ ਕਰੀਏ, ਸ਼ੁਰੂਆਤ ਹੈ, ਕਿਉਂਕਿ ਸਮਾਂ ਬਹੁਤ ਲੱਗ ਗਿਆ ਹੈ। ਤੇ ਬੇਨਤੀ ਹੈ ਫੇਰ ਇੱਕ ਵਾਰ ਦਰਸ਼ਕਾਂ ਨੂੰ, ਮੈਂ ਫੇਰ ਬੇਨਤੀ ਕਰਦਾ, ਜਿਹੜੇ ਜਾਲ ਦੇ ਨਾਲ ਖੜੇ ਆ ਥੋੜਾ ਥੋੜਾ ਪਿੱਛੇ ਹੋ ਜਾਣਾ, ਕਿਉਂਕਿ ਜਦੋਂ ਜ਼ੋਰ ਲੱਗਦਾ ਨਾ, ਕਈਆਂ ਦੀਆਂ ਬੱਚੀਆਂ ਵੀ ਭੱਜਣਗੀਆਂ। ਇਹ ਜ਼ੋਰ ਲੱਗਦੇ ਲੱਗਦੇ ਕਿਤੇ ਗਾਂਹ ਨੂੰ ਨਾ ਆ ਜਿਓ। ਇਹ ਬੇਨਤੀ ਕਬੂਲ ਕਰੋ, ਪੰਜਾਬੀ ਆਪਣਾ ਭਰਾ ਹੈ, ਇਹ ਆਪਣਾ ਹੀ ਮੇਲਾ ਤੇ ਆਪਾਂ ਹੀ ਇਹਨੂੰ ਸਜਾਉਣਾ।
ਹਾਂਜੀ, ਜਿਸਲੇ ਰੇਸ ਸ਼ੁਰੂ ਹੋਣੀ ਆ, ਕਿਰਪਾ ਕਰਕੇ ਆਪਾਂ ਥੋੜਾ ਚੁੱਪ ਹੋ ਜਾਇਆ ਕਰੀਏ, ਯਾਨੀ ਫਿਰ ਕਲੈਪਰ ਦੀ ਆਵਾਜ਼ ਵਧੀਆ ਸੁਣੂਗੀ ਬੱਚਿਆਂ ਨੂੰ। ਚਲੋ ਚਲੋ ਚਲੋ, ਲਾ ਦੋ ਜ਼ੋਰ ਬੱਚਿਓ।
ਓ ਹੋ ਹੋ, ਤਾੜੀਆਂ ਯਾਰ, ਇੱਕ ਤਾੜੀਆਂ ਤਾਂ ਬੱਚਿਆਂ ਲਈ ਲਾ ਦਿਓ ਯਾਰ। ਇਹ ਧੀਆਂ ਪੰਜਾਬ ਦੀਆਂ, ਇਹ ਅੰਡਰ 8 ਦੀਆਂ, ਇਹ ਪਹਿਲੀਆਂ ਚਾਰ। ਲਓ ਜੀ, ਲਓ ਜੀ।
Very good, very good.
ਇੱਕ ਤਾੜੀ ਮਾਰ ਦਿਓ ਯਾਰ ਇਹਨਾਂ ਬੱਚਿਆਂ ਲਈ।
ਇੱਕ ਤੁਹਾਨੂੰ ਮੈਂ ਚੀਜ਼ ਸਮਝਾ ਦਿੰਦਾ। ਸ਼ਾਬਾਸ਼! ਉਹ ਮੂਹਰੇ ਦੇਖੋ, ਸਾਈਡਾਂ ਤੇ ਨਹੀਂ ਦੇਖਣਾ। ਤਾੜੀਆਂ ਮਾਰ ਦਿਓ ਜੀ। ਓ ਸ਼ਾਬਾਸ਼।
ਲੈ ਵੀ ਜ਼ੋਰਦਾਰ ਤਾੜੀ ਮਾਰ ਦਿਓ ਵੀਰ ਬਣ ਕੇ ਇੱਕ ਵਾਰੀ।
ਨਵੀ, ਨਵੀ ਬਾਈ, ਲਿਸਟ ਕਿਉਂ ਨਹੀਂ ਆ ਰਹੀ ਆਪਣੇ ਕੋਲ ਯਾਰ?